ਤੁਹਾਡਾ ਇੱਕ ਇੱਕ ਸ਼ੇਅਰ ਇਸ ਭੈਣ ਦੇ ਵਿਆਹ ਦੇ ਲਈ ਮਦਦ ਕਰੇਗਾ। ਧੀਆਂ ਭੈਣਾਂ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਘਰ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਨਾ ਹੀ ਦਰਵਾਜ਼ਾ ਬਾਥਰੂਮ ਨੂੰ ਲੱਗਾ ਹੋਇਆ ਤੇ ਨਾ ਹੀ ਟਾਇਲਟ ਨੂੰ ਦੋਸਤੋ, ਤੇ ਨਾ ਹੀ ਘਰ ਪਲਸਤਰ ਆ ਤੇ ਜਿਹੜੀ ਛੱਤ ਆ ਉਹ ਵੀ ਡਿੱਗਣ ਵਾਲੀ ਆ। ਤੁਹਾਨੂੰ ਰੱਬ ਦਾ ਵਾਸਤਾ ਆ ਕਿ ਭੈਣ ਦੇ ਘਰ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਕਿਸੇ ਦਾਨੀ ਸੱਜਣ ਤੱਕ ਪਹੁੰਚ ਜੇ ਤੇ ਇਸ ਭੈਣ ਦੇ ਵਿਆਹ ਦਾ ਜਿਹੜਾ ਕਾਰਜ ਹੈ ਨਾ, ਉਹ ਵਧੀਆ ਹੋ ਜੇ। ਘਰ ਦੇ ਹਾਲਾਤ ਆਪ ਜੀ ਦੇ ਸਾਹਮਣੇ ਆ। ਪਿਤਾ ਜਿਹੜਾ ਆ ਆਟੋ ਚਲਾਉਂਦਾ ਆ ਤੇ ਆਟੋ ਚਲਾ ਕੇ ਤੁਹਾਨੂੰ ਪਤਾ ਮਸਾਂ ਘਰ ਦੇ ਜਿਹੜੇ ਗੁਜ਼ਾਰੇ ਆ, ਰੋਟੀ ਹੀ ਪੱਕਦੀ ਆ। ਤੁਸੀਂ ਦੇਖੋ ਕਿਸ ਤਰ੍ਹਾਂ ਜਿਹੜੇ ਘਰ ਦਾ ਜਿਹੜਾ ਬਾਥਰੂਮ ਆ, ਉਹਨੂੰ ਦਰਵਾਜ਼ਾ ਤੱਕ ਨਹੀਂ ਲੱਗਾ ਹੋਇਆ। ਬਹੁਤ ਮਾੜੇ ਹਾਲਾਤ ਨੇ। ਇਸ ਭੈਣ ਦੇ ਵਿਆਹ ਦਾ ਕਾਰਜ ਜਿਹੜਾ ਆ 27 ਮਾਰਚ ਦਾ ਰੱਖਿਆ ਗਿਆ ਹੈ। ਪਰਿਵਾਰ ਬਹੁਤ ਹੀ ਜ਼ਿਆਦਾ ਲੋੜਵੰਦ ਆ। ਪਰਿਵਾਰ ਜਿਹੜਾ ਆ ਆਵਾ ਬਸਤੀ, ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ। ਆਪ ਜੀ ਆ ਕੇ ਖੁਦ ਹੀ ਪਰਿਵਾਰ ਦੇ ਜਿਹੜੇ ਹਾਲਾਤ ਆ ਉਹ ਦੇਖ ਸਕਦੇ ਹੋ। ਆਪ ਜੀ ਨੂੰ ਪਰਿਵਾਰ ਦਾ phone number, account number, address ਸਭ ਕੁਝ ਪ੍ਰੋਵਾਈਡ ਕੀਤਾ ਜਾਊਗਾ। ਆਪ ਜੀ ਸਿੱਧਾ ਪਰਿਵਾਰ ਨੂੰ ਮਿਲ ਕੇ ਹੀ ਪਰਿਵਾਰ ਦੀ ਜੋ ਵੀ ਤਿਲ ਫੁੱਲ ਮਦਦ ਕਰਨਾ ਚਾਹੁੰਦੇ ਹੋ ਨਾ, ਉਹ ਕਰ ਸਕਦੇ ਹੋ। ਤੇ ਜੋ ਵੀ ਸੱਜਣ, ਵੀਰ, ਭੈਣ, ਭਰਾ ਬਾਹਰ ਬੈਠੇ NRI ਜੋ ਮਦਦ ਨਹੀਂ ਨਾ ਕਰ ਸਕਦੇ, ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾਨੀ ਸੱਜਣ ਤੱਕ ਪਹੁੰਚ ਜੇ ਤੇ ਇਸ ਭੈਣ ਦੇ ਵਿਆਹ ਦੇ ਜਿਹੜੇ ਕਾਰਜ ਆ ਉਹ ਵਧੀਆ ਹੋ ਸਕਣ। ਤੇ ਉਮੀਦ ਕਰਦੇ ਹਾਂ ਹਰ ਵਾਰ ਦੀ ਤਰ੍ਹਾਂ ਆਪ ਜੀ ਇਸ ਪਰਿਵਾਰ ਦੀ ਜਰੂਰ ਮਦਦ ਕਰੋਗੇ। ਜਿਸ ਨੂੰ ਭੈਣ ਦੇ ਘਰ ਦੇ ਹਾਲਾਤ ਦੇਖ ਕੇ ਤਰਸ ਆ ਜਾਣਾ, ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਸ਼ੁਕਰਾਨਾ ਵੀਡੀਓ ਦੇਖਣ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।